ਧੀਆਂ ਪੁੱਤਾਂ ਇਹਨਾਂ ਕੰਮਾਂ ਨੂੰ ਨਹੀਂ ਹੁੰਦੇ, ਮਾਰਨ ਮਾਪੇ ਨੂੰ। ਅੰਦਰ ਗੱਡੀ ਖੜੀ ਆ, ਅਸੀਂ ਪਹਿਲੋਂ ਅੰਦਰ ਸੀ, ਸਾਨੂੰ ਧੱਕੇ
ਜਿਹੜਾ ਵੀ ਕੋਈ ਅੰਦਰ ਹੈਗਾ ਪੂਰਾ ਜਾ ਕੇ ਥਾਣੇ ਦੇ
ਕਿਹਨੇ ਮਾਰਿਆ ਤੇਰੇ? ਦੱਸ ਦੇ।
ਮੇਰੇ ਡੈਡੀ ਸਹੁਰੇ ਮੇਰੇ ਨੇ।
ਸਹੁਰੇ ਤੇਰੇ ਨੇ ਮਾਰਿਆ?
ਮੈਨੂੰ ਘੜੀਸ ਕੇ ਲੈ ਕੇ ਗਏ ਤੇ ਫਿਰ ਆ ਕੇ ਮੇਰੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਜ਼ੋਰ ਜ਼ੋਰ ਨਾਲ। ਨਾ ਇਹ ਜਦੋਂ ਇੱਥੇ ਮੇਰੇ ਗਲੇ ਤੇ ਰੱਖ ਕੇ ਗੋਡਾ ਤੇ ਤੇ ਕਹਿੰਦੇ ਤੈਨੂੰ ਛੱਡਣਾ ਨਹੀਂ ਗਾ ਅੱਜ।
ਨਹੀਂ, ਸੱਸ ਸਹੁਰਾ ਦੋਨੇ?
ਦੋਨੇ ਸੀਗੇ। ਮਾਰੇ ਢਿੱਡ ਤੇ ਮੇਰੇ ਡੈਡੀ ਨੇ ਮਾਰਿਆ, ਮੇਰੇ ਸਹੁਰੇ ਨੇ।
ਪਾਣੀ ਵੀ ਇੱਥੇ ਪੀਣ ਨੂੰ।
ਲਾਈਟ ਲਾਈਟ ਵੀ ਬੰਦ ਕੀਤੀ ਹੋਈ ਹੈ ਜੀ ਤੁਹਾਡੀ?
ਹਾਂਜੀ, ਲਾਈਟ।
ਸਾਰਾ ਕੁਝ ਕੱਟਿਆ।
ਕੈਮਰੇ ਕੂਮਰੇ ਸਾਰਾ ਕੁਝ।
ਬਾਹਰੋਂ ਤਾਰਾਂ ਲਾਤੀਆਂ।
ਆਹੋ, ਬਾਅਦ ਵਿੱਚ ਬ- ਲਾਈਆਂ ਬੀਡੀਆਰ ਚ ਦਹੇ ਪੈਣਾ ਜੀ ਖਿੱਚ ਕੇ। ਉਹ ਜਿਹੜੀ ਲੇਡੀਜ਼ ਆ, ਉਹ ਉਹਨੂੰ ਦੇਖੋ ਨਾ, ਅਸੀਂ ਤਾਂ ਇਹ ਸਾਡੀ ਅ, ਲੜਕੀ ਆ।
ਕਿੱਥੇ ਉਹ ਅੰਦਰ ਬੰਦ ਕੀਤੀ?
ਅੰਦਰ ਆ, ਹਾਂਜੀ, ਅੰਦਰ ਮ, ਉਹ ਪੇ- ਜ਼ਿਆਦਾ ਪ੍ਰੋਬਲਮ ਪੈ ਰਹੀ ਆ ਨਾ, ਉਹਦੇ ਦਰਦ ਹੋ ਰਿਹਾ।
ਨਹੀਂ, ਤੁਹਾਨੂੰ ਲਓ
ਬਾਹਰ ਆ ਸਕਦੇ ਹੋ?
ਬਾਹਰ ਹੁਣ ਉੱਥੇ ਪਏ ਆ ਉਹ ਜ਼ਿਆਦਾ ਪ੍ਰੋਬਲਮ।
ਤੁਸੀਂ ਫਿਲਹਾਲ ਕੋਈ ਕਾਲ ਕੀਤੀ ਇੱਕ ਸੌ ਬਾਰਾਂ ਤੇ ਵਗੈਰਾ?
ਇੱਕ ਸੌ ਬਾਰਾਂ ਦੇ ਵੀ ਕੀਤੀ, ਐਸਐਚਓ ਬਿਲਗਾ ਨੂੰ ਵੀ ਕੀਤੀ, ਉਹ ਕਹਿੰਦੇ ਆ ਰਹੇ ਆ।
ਪ੍ਰਸ਼ਾਸਨ ਕੀ ਕਹਿ ਰਿਹਾ?
ਕਹਿੰਦੇ ਆ ਰਹੇ ਆ।
ਹਾਂ।
ਬਸ ਹਜੇ ਤੱਕ ਉਹ।
ਕਿੰਨਾ ਕੁ ਟਾਈਮ ਹੋ ਗਿਆ ਤੁਸੀਂ ਕਾਲ ਕੀਤੀ ਨੂੰ?
ਮੈਂ ਹੁਣ ਕੀਤੀ ਆ, ਜਦੋਂ ਮੈਂ ਬਾਅਦ ਵਿੱਚ ਹੁਣ ਪਹੁੰਚਾ ਤਾਂ ਹੁਣ ਹੁਣ ਕਹਿੰਦੇ ਆ ਆ ਰਹੀ ਆ। ਉਹ ਕੁੜੀ ਨੇ ਤਾਂ, ਲੇਡੀਜ਼ ਨੇ, ਸਾਡੀ ਨੇ, ਕੁੜੀ ਨੇ ਤਾਂ ਸੱਤ
ਸੱਤ ਚਾਲੀ
ਲੇਡੀਜ਼ ਨੂੰ ਕਿੰਨਾ ਚਿਰ ਹੋ ਗਿਆ ਅੰਦਰ ਬੰਦ ਕੀਤੇ ਨੂੰ ਅੰਦਰ?
ਕੀਤੀ ਆ। ਲਗਭਗ ਹੋ ਹੀ ਗਿਆ ਹੁਣ ਮ, ਢਾਈ ਕੁ ਘੰ- ਅ, ਦੋ ਢਾਈ ਘੰਟੇ ਹੋ ਗਏ।
ਦੋ ਢਾਈ ਘੰਟੇ ਹੋ ਗਏ, ਕੋਈ ਸੁਣਾਈ ਨਹੀਂ ਹਨਾ?
ਤੁਸੀਂ ਹੁਣ ਬਾਹਰ ਆਉਣ ਆ ਰਹੇ ਆ ਤੇ ਕੇਸ ਤੁਸੀਂ ਬਾਹਰ
ਆਹ ਤੁਹਾਡੇ ਸਾਹਮਣੇ ਮੈਂ ਤਾਂ ਮ, ਇੱਥੇ ਆਇਆ ਸੀ ਵੀ ਦੇਖਣ ਕੀ ਗੱਲ ਹੋਈ ਆ, ਸਾਨੂੰ ਫੋਨ ਆਇਆ ਜਦੋਂ।
ਹਾਂਜੀ।
ਤਾਂ ਹੁਣ ਸਾਨੂੰ ਵੀ ਮ, ਅੰਦਰੋਂ ਜਿੰਦਾ ਲਾਤ ਦੇਖ ਲਓ ਤੁਹਾਡੇ ਸਾਹਮਣੇ।
ਜਿੰਦਾ ਕਿਹਨੇ ਲਾਇਆ ਜੀ?
ਜਿੰਦਾ ਇਹਨਾਂ ਦੇ ਜਿਹੜੇ ਮੋਹਲੀ ਪਾਰਟੀ ਉਹਨਾਂ ਨੇ ਲਾਤੇ ਆ ਨਾ ਸਾਨੂੰ।
ਭਾਜੀ, ਸਾਡੀ ਅੰਦਰ ਮੋਟਰਸਾਈਕਲ ਵੀ ਖੜਾ ਕੀਤਾ ਇਹ ਨਹੀਂ ਫੜ ਕੇ, ਤੇ ਅਸੀਂ ਇੱਥੇ ਕੰਮ ਕਰਦੇ ਹਾਂ ਤੇ ਸਾਨੂੰ ਆ ਕੇ ਇਹਨਾਂ ਨੇ ਧਮਕੀ ਦਿੱਤੀ ਆ ਵੀ ਤੁਸੀਂ ਇੱਥੋਂ ਚੱਲ ਜਾਓ, ਨਹੀਂ ਤਾਂ ਤੁਹਾਨੂੰ ਵੀ ਅੰਦਰ ਕਰਾ ਦੇਣਾ ਅਸੀਂ।
ਕੌਣ ਕਹਿ ਰਿਹਾ ਤੇ ਕਿਹਨੇ ਬਾਈਕ ਅੰਦਰ ਕੀਤੀ?
ਇਹਨਾਂ ਦੇ ਡੈਡੀ ਕਹਿ ਰਹੇ ਸੀਗੇ, ਜਸਪਾਲ ਸਿੰਘ।
ਹਾਂਜੀ।
ਤੇ ਕਹਿੰਦੇ ਤੁਸੀਂ ਇੱਥੋਂ ਚੱਲ ਜਾਓ, ਨਹੀਂ ਤਾਂ ਅਸੀਂ ਤੁਹਾਨੂੰ ਵੀ ਅੰਦਰ ਕਰਾ ਦੇਣਾ, ਵੀ ਅੱਗੇ ਤਾਂ ਇੱਕ ਦੇ ਤਾਂ ਕੇਸ ਚੱਲਦਾ ਹੀ ਆ, ਵੀ ਤੁਸੀਂ ਵੀ ਅੰਦਰ ਜਾਓਗੇ, ਤੇ ਸਾਨੂੰ ਧਮਕੀਆਂ ਦਿੰਦੇ ਸੀਗੇ ਵੀ ਇੱਥੋਂ ਨਿਕਲ ਜਾਓ ਬਾਹਰ।
ਕਿੰਨੇ ਕੁ ਵਜੇ ਦੀ ਇਹ ਵਾਰਦਾਤ ਹੈ ਜੀ, ਜਦੋਂ ਤੁਹਾਨੂੰ ਤੁਹਾਡਾ ਮੋਟਰਸਾਈਕਲ ਵਗੈਰਾ ਫੜਿਆ ਜੀ ਇਹਨਾਂ ਨੇ?
ਮੋਟਰਸਾਈਕਲ ਭਾਜੀ ਬਸ ਅਸੀਂ ਕੰਮ ਕਰਦੇ, ਤੁਹਾਨੂੰ ਦੱਸਿਆ ਵੀ ਅਸੀਂ ਅੰਦਰ ਖੜਾ ਕੀਤਾ ਸੀ ਮੋਟਰਸਾਈਕਲ, ਸਾਨੂੰ ਕਹਿੰਦੇ ਇੱਥੋਂ ਨਿਕਲ ਜਾਓ, ਮੋਟਰਸਾਈਕਲ ਵੀ ਨਹੀਂ ਸਾਨੂੰ ਚੱਕਣ ਦਿੱਤਾ ਅੰਦਰੋਂ, ਕਹਿੰਦੇ ਇੱਥੋਂ ਬਾਹਰ ਨਿਕਲੋ।
ਕੀ ਕੰਮ ਕਾਰ ਕਰਦੇ ਆ?
ਕੰਮ ਭਾਜੀ ਅਸੀਂ ਖੇਤੀਬਾੜੀ ਦਾ ਹੀ ਸਾਂਭਦੇ ਹਾਂ ਭਾਜੀ ਦਾ ਕੰਮ, ਤੇ ਕੰਪੈਨ ਚਲਾਉਂਦੇ ਸੀ, ਕੰਪੈਨ ਖੋਲੀ ਸੀਗੀ, ਉਹਦਾ ਕੰਮ ਕਰਦੇ ਸੀਗੇ।
ਕਿੰਨੇ ਟਾਈਮ ਤੋਂ ਕਰ ਰਹੇ ਆ ਜੀ?
ਭਾਜੀ ਸਾਨੂੰ ਹੋ ਗਿਆ ਪੰਜ ਕੁ ਮਹੀਨੇ ਕੰਮ ਕਰਦਿਆਂ ਨੂੰ।
ਤੇ ਤੁਹਾਡਾ ਹੁਣ ਮੋਟਰਸਾਈਕਲ ਵਗੈਰਾ ਮਿਲਿਆ ਤੁਹਾਨੂੰ?
ਨਹੀਂ ਭਾਜੀ, ਅੰਦਰ ਹੀ ਖੜਾ ਮੋਟਰਸਾਈਕਲ ਸਾਡਾ, ਕੁੰਡੇ ਲਾਤੇ ਆ ਸਾਰੇ ਪਾਸਿਓਂ, ਸਾਨੂੰ ਬਾਹਰ ਕੱਢ ਦਿੱਤਾ ਉੱਧਰੋਂ, ਕਹਿੰਦੇ ਚੱਲ ਜਾਓ ਤੁਸੀਂ ਇੱਥੋਂ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਜੀ?
ਭਾਜੀ ਭਾਜੀ ਨੂੰ ਦੱਸਤਾ ਸੀਗਾ। ਹਾਂਜੀ।
ਸਾਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਇੱਕ, ਜਗਦੀਸ਼ ਕੌਰ ਪਤਨੀ ਹਰਬਿੰਦਰ ਸਿੰਘ, ਉਮਰਪੁਰ ਕਲਾਂ, ਉਹਨੇ ਫੋਨ ਕੀਤਾ ਸੀ ਇੱਕ ਸੌ ਬਾਰਾਂ 'ਤੇ ਵੀ ਮੇਰੇ ਸੱਸ ਸਹੁਰਾ ਮੈਨੂੰ ਕੁੱਟ ਮਾਰ ਰਹੇ ਨੇ।
ਹੂੰ।
ਤੇ ਜਦੋਂ ਅਸੀਂ ਆਏ ਹਾਂ, ਆ ਕੇ ਦੇਖਿਆ ਤੇ ਸੱਸ ਸਹੁਰਾ ਨੇ ਅੰਦਰੋਂ ਲੋਕ ਲਾਇਆ ਸੀਗਾ।
ਹੂੰ।
ਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸੱਸ ਸਹੁਰੇ ਨੇ ਕੁੱਟਮਾਰ ਕੀਤੀ ਹੈ। ਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹਸਪੀਟਲ, ਜੋ ਸੱਟਾਂ ਲੱਗੀਆਂ ਆ, ਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਾਨੂੰਨ ਅਮਲ 'ਚ ਲਿਆਵਾਂਗੇ।
ਮਤਲਬ ਕੁੜੀ ਨੂੰ ਅੰਦਰ ਬੰਧਕ ਬਣਾਇਆ ਹੋਇਆ ਸੀਗਾ? ਲੋਕ ਲਾਇਆ ਸੀਗਾ?
ਕੁੜੀ ਨੂੰ ਨਹੀਂ, ਲੋਕ ਅਸੀਂ ਬਾਹਰੋਂ ਨਹੀਂ ਕੁੰਡਾ ਲਾਇਆ ਸੀਗਾ।
ਤੁਸੀਂ ਲੋਕ ਲਾਇਆ? ਹੂੰ, ਲੋਕ ਲੱਗਿਆ ਹੋਇਆ ਸੀਗਾ?
ਤੇ ਹਾਂ, ਲੋਕ ਗੇਟ ਨੂੰ ਲੱਗਾ ਸੀਗਾ।
ਗੇਟ ਨੂੰ।
ਗੇਟ ਨੂੰ ਲੱਗਾ ਸੀ, ਗੇਟ ਨੂੰ ਲੋਕ ਲਾਇਆ ਸੀ। ਕੁੜੀ ਨੂੰ ਬਾਹਰ ਕੱਢ ਕੇ ਹੁਣ ਅਸੀਂ ਭੇਜਤਾ ਹਸਪੀਟਲ।
ਕੁੜੀ ਦੀ ਹਾਲਤ ਕਿੱਦਾਂ ਸੀਗੀ ਜੀ?
ਕੁੜੀ ਦੱਸਦੀ, ਕਹਿੰਦੀ ਮੇਰੇ ਪੇਟ 'ਚ ਲੱਤ ਮਾਰੀ ਆ।
ਹੂੰ, ਪ੍ਰੈਗਨੈਂਟ ਹੈ ਕੁੜੀ ਜੀ?
ਪ੍ਰੈਗਨੈਂਟ ਤਿੰਨ
ਪ੍ਰੈਗਨੈਂਟ ਦੱਸਦੀ ਉਹਦੇ ਦੱਸਣ ਮੁਤਾਬਕ ਉਹਦੇ ਕੀ ਆ ਪ੍ਰੈਗਨੈਂਟ ਹੈ।
ਕੀ ਲੱਗਦਾ ਇਹ ਕਿਡਨੈਪਿੰਗ ਵਾਲਾ ਮਾਮਲਾ ਸੀ ਕਿ ਉਹ ਅੰਦਰ ਬੰਦ ਕਰਕੇ ਰੱਖਿਆ?
ਨਹੀਂ, ਕਿਡਨੈਪ ਨਹੀਂ, ਇਹਨਾਂ ਦਾ ਕੋਈ ਆਪਸੀ ਨਾ ਘਰੇਲੂ ਜਿਹੜਾ ਆ, ਕਾਫੀ ਦੇਰ ਦਾ ਹੀ ਆ ਪ੍ਰਾਪਰਟੀ।
ਨਹੀਂ, ਜੇ ਹਿਸਾਬ ਨਾਲ ਜੇ ਹਿਸਾਬ ਨਾਲ ਅੰਦਰ ਬੰਦ ਕਰਕੇ ਰੱਖਿਆ ਸੀ, ਕੀ ਲੱਗਦਾ ਤੁਹਾਨੂੰ ਮੌਕੇ ਤੇ ਦੇਖ ਕੇ?
ਕਿਉਂਕਿ ਉਹਦੇ ਪਿ- ਪਰਿਵਾਰਕ ਮੈਂਬਰ ਜਿਹੜੇ ਬਾਹਰ ਬੈਠੇ, ਪੇਕਾ ਪਰਿਵਾਰ ਕਰਦਾ ਬਾਹਰ ਬੈਠਾ ਹੋਇਆ ਸੀ।
ਜਿਹੜਾ ਸਹੁਰਾ ਪਰਿਵਾਰ ਜਿਹੜਾ ਉਹ ਦੋਨੇ ਬਾਹਰ ਬੈਠੇ ਸੀਗੇ, ਇਹ ਕੋਈ ਕੋਈ ਅੰਦਰ ਕੋਈ ਨਹੀਂ ਸੀਗਾ।
ਹਾਂ, ਜਿਹੜਾ ਉਹਦਾ ਪੇਕਾ ਪਰਿਵਾਰ ਉਹ ਗੇਟ ਤੋਂ ਬਾਹਰ ਰੱਖਿਆ ਹੋਇਆ ਸੀਗਾ, ਲੋਕ ਲਾਇਆ ਹੋਇਆ ਸੀਗਾ।
ਪੇਕਾ ਪਰਿਵਾਰ ਉਹ ਗੇਟਾਂ ਤੋਂ ਗੇਟ ਤੋਂ ਬਾਹਰ ਸੀਗਾ, ਲੋਕ ਅੰਦਰੋਂ ਲਾਇਆ ਸੀ ਗੇਟ ਨੂੰ।
ਕੋਈ ਸੀਸੀ ਫੁਟੇਜ ਵਗੈਰਾ ਵੀ ਕਹਿੰਦੇ ਕੈਮਰੇ ਵਗੈਰਾ ਬੰਦ ਸੀ।
ਕੈਮਰੇ ਕਹਿੰਦੇ ਬੰਦ ਕੀਤੇ ਪਹਿਲਾਂ ਦੀ, ਲਾਈਟ ਵੀ ਬੰਦ ਕੀਤੀ ਸੀ।
ਲਾਈਟ ਵੀ ਬੰਦ ਸੀ ਅੰਦਰ।
ਇੱਕ ਕੰਪਲੇਂਟ ਕੀਤੀ ਨੂੰ ਕਾਫੀ ਟਾਈਮ ਹੋ ਗਿਆ, ਦੋ ਢਾਈ ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ, ਉਹਦਾ ਕੀ ਕਾਰਨ ਰਿਹਾ ਜੀ?
ਹੁਣ
ਕਿਉਂਕਿ ਇੱਥੇ ਅਸੀਂ ਬਾਹਰ ਡੇਢ ਘੰਟੇ ਦਾ ਮੀਡੀਆ ਨੂੰ ਹੋ ਗਿਆ, ਇੱਥੇ ਪਿੰਡ ਵਾਲੇ ਹੋ ਗਏ, ਉਹਦੇ ਪੇਕਾ ਪਰਿਵਾਰ ਹੋ ਗਿਆ, ਪੁਲਿਸ ਪੰਜ ਕਿਲੋਮੀਟਰ ਤੋਂ ਇੰਨਾ ਟਾਈਮ ਕਿੰਨੇ ਲੱਗ ਗਿਆ?
ਡੇਢ ਦੋ ਘੰਟੇ।
ਇਹ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਪਰਵਾੜਾ ਰੋਡ 'ਤੇ, ਉੱਥੇ ਵੀ ਉਹ ਕਾਫੀ ਲੋਕ ਇਕੱਠ ਹੋਏ ਸੀਗੇ ਅਤੇ ਉਹਨਾਂ ਨੂੰ ਉਹਨਾਂ ਨੇ ਟਰ- ਟਰੱਕ ਦੀ ਨੇ ਟੱਕਰ ਮਾਰੀ ਸੀ ਗੱਡੀ ਦੇ ਵਿੱਚ, ਉਹ ਕਾਫੀ ਉਸ ਰੋਡ ਜਾਮ ਕੀਤਾ ਸੀਗਾ।
ਹੂੰ।
ਉੱਧਰੋਂ ਸੁਲਝਾ ਕੇ ਫਿਰ ਅਸੀਂ ਇੱਧਰ ਬਾਅਦ 'ਚ ਆਏ।
ਇਹ ਤੁਸੀਂ ਦੇਖਿਆ ਹੋਣਾ ਕੁੜੀ ਦੀ ਹਾਲਤ ਹੈ, ਜੇ ਕੋਈ ਕੁੜੀ ਨੂੰ ਉੱਨੀ ਇੱਕੀ ਹੋ ਜਾਂਦੀ, ਜ਼ਿੰਮੇਵਾਰ ਕੌਣ ਸੀਗਾ?
ਹਾਂ, ਮੈਂ ਦੇਖ ਲਏ, ਦੇਖ ਲਏ, ਦੇਖ ਲਈ ਕੁੜੀ। ਹੁਣ ਕੁੜੀ ਨੂੰ ਹਸਪੀਟਲ ਭੇਜਤਾ, ਜੋ ਬਿਆਨ ਦਊਗੀ ਉਹ ਆਪਾਂ ਕਾਨੂੰਨੀ ਕਾਰਵਾਈ ਕਰਦੇ ਹਾਂ।
Thank you.